ਮਿਤੀ 28 ਫਰਵਰੀ ਸ਼ਾਮੀ 7:30 ਵਜੇ ਅੱਜ mohali ਦੀ ਸੀਆਈਏ ਸਟਾਫ ਨੂੰ ਜਾਣਕਾਰੀ ਮਿਲੀ ਸੀ ਕਿ ਦੋ ਗੈਂਗਸਟਰ ਕਿਸੇ ਗਾਇਕ ਨੂੰ ਮਾਰਨ ਦੀ ਰੇਕੀ ਕਰ ਰਹੇ ਸਨ। ਫਿਰ ਕੀ ਸੀ, ਜਦੋਂ ਪੁਲਿਸ ਨੇ ਉਹਨਾਂ ਨੂੰ ਮੋਟਰਸਾਈਕਲ ਸਮੇਤ ਚੱਪਰਚਿੜੀ ਖਰੜ ਕੋਲ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਇਹਨਾਂ ਦੋਨਾਂ ਗੈਂਗਸਟਰਾਂ ਨੇ ਪੁਲਿਸ 'ਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਜਵਾਬੀ ਕਾਰਵਾਈ ਵਿੱਚ ਪੁਲਿਸ ਨੇ ਗੋਲੀਆਂ ਚਲਾਈਆਂ, ਜਿਸ ਵਿੱਚ ਇੱਕ ਗੋਲੀ ਇੱਕ ਗੈਂਗਸਟਰ ਦੀ ਲੱਤ ਵਿੱਚ ਜਾ ਲੱਗੀ ਅਤੇ ਇੱਕ ਹਨੇਰੇ ਦਾ ਫਾਇਦਾ ਚੁੱਕ ਕੇ ਫਰਾਰ ਹੋ ਗਿਆ। ਐਸਐਸਪੀ ਮੁਤਾਬਕ ਇਹ ਲੋਕ ਕੌਸ਼ਲ ਗੈਂਗ ਨਾਲ ਸੰਬੰਧ ਰੱਖਦੇ ਹਨ ਅਤੇ 15 ਦਿਨ ਪਹਿਲਾਂ ਹੁਸ਼ਿਆਰਪੁਰ ਦੇ ਮਾਲਪੁਰ ਵਿੱਚ ਹੋਈ ਫਾਇਰਿੰਗ ਵਿੱਚ ਵੀ ਇਹਨਾਂ ਤਿੰਨ ਗੈਂਗਸਟਰਾਂ ਵਿੱਚੋਂ ਇੱਕ ਗੈਂਗਸਟਰ ਇਹ ਵੀ ਸ਼ਾਮਲ ਸੀ। ਬਹਰਹਾਲ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ ਕਿ ਇੱਕ ਦਿਨ ਪਹਿਲਾਂ ਕਟਾਨੀ ਢਾਬੇ ਤੇ ਗੋਲੀਆਂ ਜਿਹੜੀਆਂ ਚੱਲੀਆਂ ਸਨ, ਉਹ ਇਹਨਾਂ ਨੇ ਚਲਾਈਆਂ ਜਾਂ ਫਿਰ ਨਹੀਂ ਚਲਾਈਆਂ।
ਅੱਜ ਸਾਨੂੰ ਸਾਡੀ ਜਿਹੜੀ ਸੀਆਈਏ ਦੀ ਟੀਮ ਹੈ, ਸਾਨੂੰ ਇੱਕ ਇਨਫੋਰਮੇਸ਼ਨ ਸੀਗੀ ਕਿ ਇੱਕ ਕੋਈ ਦੋ ਬੰਦੇ ਜਿਹੜੇ ਹੈਗੇ ਆ ਉਹ ਰੈਕੀ ਕਰ ਰਹੇ ਨੇ ਕਿਸੇ ਸਿੰਗਰ ਦੀ, ਤਾਂ ਤੇ ਉਹ ਇੱਕ ਮੋਟਰਸਾਈਕਲ ਦੇ ਉੱਤੇ ਘੁੰਮ ਰਹੇ ਨੇ। ਸਾਡੀ ਇਮੀਡੀਏਟਲੀ ਟੀਮ ਸੀ ਜਿਹੜੀ ਹੈਗੀ ਐਕਟੀਵੇਟ ਹੋ ਗਈਆਂ ਤੇ ਉਹਦੀ ਸਰਚ ਜਿਹੜੀ ਹੈਗੀ ਇਸ ਏਰੀਆ ਦੇ ਵਿੱਚ ਸ਼ੁਰੂ ਕਰਤੀ। ਤਾਂ ਇਹ ਸਰਚ ਦੌਰਾਨ ਜਦੋਂ ਇੱਕ ਮੋਟਰਸਾਈਕਲ ਜਦੋਂ ਆ ਰਿਹਾ ਸੀਗਾ ਤਾਂ ਉਹਨੂੰ ਰੁਕਣ ਦਾ ਇਸ਼ਾਰਾ ਕੀਤਾ ਗਿਆ ਤੇ ਰੁਕਣ ਦੀ ਬਜਾਏ ਉਹਨੇ ਮੋਟਰਸਾਈਕਲ ਭਜਾ ਲਿਆ ਤੇ ਭਜਾਉਂਦੇ ਭਜਾਉਂਦੇ ਨੇ ਉਹਨੇ ਪੁਲਿਸ ਪਾਰਟੀ ਤੇ ਫਾਇਰਿੰਗ ਜਿਹੜੀ ਸੀਗੀ ਉਹ ਕੀਤੀ। ਉਹਨੇ ਕਰੀਬ ਹਜੇ ਇੱਕ ਦੋ ਰਾਊਂਡਸ ਹੀ ਫਾਇਰ ਕੀਤੇ ਸੀਗੇ। ਤਾਂ ਇਮੀਡੀਏਟਲੀ ਜਵਾਬ ਦੇ ਵਿੱਚ ਜਦੋਂ ਪੁਲਿਸ ਪਾਰਟੀ ਵੱਲੋਂ ਵੀ ਫਾਇਰਿੰਗ ਕੀਤੀ ਗਈ ਤਾਂ ਇੱਕ ਜਿਹੜਾ ਸੀਗਾ ਬੁਲੇਟ ਉਹਦੇ ਲੈਗ ਦੇ ਵਿੱਚ ਲੱਗਿਆ ਤੇ ਇਮੀਡੀਏਟਲੀ ਉਸ ਬੰਦੇ ਨੂੰ ਜਿਹੜਾ ਸਿਵਲ ਹਸਪੀਟਲ ਜਿਹੜਾ ਹੈਗਾ ਰੈਫਰ ਕਰ ਦਿੱਤਾ ਗਿਆ ਤੇ ਉਹ ਇਸ ਟਾਈਮ ਤੇ ਜੇਰੇ ਇਲਾਜ ਹੈ। ਜਿਹੜਾ ਦੂਸਰਾ ਬੰਦਾ ਸੀ ਉਹ ਮੌਕੇ ਤੋਂ ਭੱਜ ਗਿਆ। ਉਹਦੀ ਜਿਹੜੀ ਸਰਚ ਹੈ ਉਹ ਸਾਡੀ ਪੁਲਿਸ ਪਾਰਟੀ ਵੱਲੋਂ ਇਮੀਡੀਏਟਲੀ ਜਿਹੜੀ ਚੱਲ ਰਹੀ ਹੈ।
ਤੇ ਕਿਹੜੇ ਗੈਂਗ ਨਾਲ ਸੰਬੰਧਿਤ ਦੱਸੇ ਜਾ ਰਹੇ ਨੇ?
ਇਹ ਹਜੇ ਅਸੀਂ ਪ੍ਰੀਲਿਮਿਨਰੀ ਜਿਹੜੀ ਪੁੱਛਗਿੱਛ ਕੀਤੀ ਹੈ ਉਸ ਦੇ ਮੁਤਾਬਕ ਇਹ ਬਨਵਾਰੀ ਪਾਲ ਨਾਮ ਦਾ ਬੰਦਾ ਹੈ ਜਿਹੜਾ ਕਿ ਆਗਰਾ ਯੂਪੀ ਤੋਂ ਬਿਲੋਂਗ ਕਰਦਾ ਹੈ ਤੇ ਇਹ ਅੱਗੇ ਕੌਸ਼ਲ ਗੈਂਗ ਨਾਲ ਸੰਬੰਧਿਤ ਹੈ। ਤੇ ਇਸ ਦੇ ਨਾਲ ਨਾਲ ਜਿਹੜੀ ਮਾਲਪੁਰ ਹੁਸ਼ਿਆਰਪੁਰ ਵਿਖੇ ਕਰੀਬ 15 ਕੁ ਦਿਨ ਪਹਿਲਾਂ ਇੱਕ ਫਾਇਰਿੰਗ ਹੋਈ ਸੀਗੀ, ਜਿਹੜੀ ਇੱਕ ਪੈਰਲਲੀ ਅਗਲੇ ਦਿਨ ਸੈਕਰਾਮੈਂਟੋ ਵੀ ਫਾਇਰਿੰਗ ਹੋਈ ਸੀ, ਉਹ ਜਿਹੜੇ ਤਿੰਨ ਸ਼ੂਟਰਸ ਜਿਹੜੇ ਉਹਦੇ ਵਿੱਚ ਇਨਵੋਲਵਡ ਸੀਗੇ ਉਹਨਾਂ ਚੋਂ ਇੱਕ ਇਹ ਸੀਗਾ।
ਸਰ, ਕਿ ਕੱਲ ਵੀ ਰਾਤੀ ਦੀ ਦੇਰ ਰਾਤ ਕਟਾਨੀ ਢਾਬੇ ਤੇ ਇੱਕ ਸਿੰਗਰ ਦੇ ਉੱਪਰ ਫਾਇਰਿੰਗ ਹੋਈ ਹੈ, ਉਸ ਨਾਲ ਕੋਈ ਰਿਲੇਸ਼ਨ ਇਹਦਾ ਆ ਰਿਹਾ?
ਨਹੀਂ, ਇਹ ਸੈਪਰੇਟ ਮੈਟਰ ਹੈ ਜੀ, ਉਹਦੇ ਨਾਲ ਇਹਦਾ ਕੋਈ ਰਿਲੇਸ਼ਨ ਨਹੀਂ ਹੈ। ਉਸ ਕੇਸ ਦੇ ਵਿੱਚ ਵੀ ਸਾਨੂੰ ਬੜੀ ਪੋਜ਼ਿਟਿਵ ਲੀਡਸ ਜਿਹੜੀਆਂ ਹੈਗੀਆਂ ਉਹ ਮਿਲੀਆਂ ਹੋਈਆਂ ਤੇ ਅਸੀਂ ਬਹੁਤ ਨੇੜੇ ਆ ਉਸ ਕੇਸ ਨੂੰ ਵੀ ਟਰੈਕ ਕਰਨ।
ਸਰ, ਕਿੰਨੇ ਕੁ ਬੰਦੇ ਸੀ?
ਜਿਹੜੇ ਇਸ ਕੇਸ ਦੇ ਵਿੱਚ ਇਹ ਦੋ ਬੰਦੇ ਸੀਗੇ, ਇੱਕ ਮੌਕੇ ਤੇ ਫੜਿਆ ਗਿਆ ਹੈ ਤੇ ਇੱਕ ਜਿਹੜਾ ਹੈਗਾ ਫਰਾਰ ਹੋ ਗਿਆ ਤੇ ਉਹ ਵੀ ਛੇਤੀ ਰਾਉਂਡ ਅਪ ਕਰ ਲਿਆ ਜਾਏਗਾ।
ਕਿਸੇ ਵਾਰਦਾਤ ਨੂੰ ਵੀ ਅੰਜਾਮ ਦੇ ਪਾਉਂਦੇ। ਉਸ ਤੋਂ ਪਹਿਲੇ ਹੀ ਸਾਡੀ ਸਰਚ ਪਾਰਟੀਆਂ ਐਕਟੀਵੇਟਿਡ ਸੀਗੀ। ਸਵੇਰ ਤੋਂ ਹੀ ਸਰਚ ਅੰਡਰਵੇ ਸੀਗੀ ਤੇ ਸ਼ਾਮੀ ਇਹ ਦੋ ਬੰਦੇ ਬਾਈਕ ਤੇ ਪੁਲਿਸ ਨੂੰ ਥੋੜੇ ਸ਼ੱਕੀ ਦਿਸੇ, ਕਿਉਂਕਿ ਇਹਨਾਂ ਦੀ ਬਾਈਕ ਜੋ ਸੀਗੀ ਉਹ ਵੀ ਬਿਨਾਂ ਨੰਬਰ ਪਲੇਟ ਦੀ ਸੀਗੀ। ਤੇ ਪੁਲਿਸ ਨੇ ਜਦੋਂ ਇਹਨਾਂ ਨੂੰ ਰੋਕਣ ਦਾ ਟਰਾਈ ਕੀਤਾ ਤਾਂ ਕਿ ਇਹਨਾਂ ਦੀ ਪੁੱਛਗਿੱਛ ਹੋ ਸਕੇ, ਇਹਨਾਂ ਨੇ ਫਰਸਟ ਇੰਸਟੈਂਸ ਮੇਂ ਪੁਲਿਸ ਦੇ ਉੱਪਰ ਫਾਇਰਿੰਗ ਕਰਕੇ ਆਪਣੀ ਬਾਈਕ ਭਜਾਈ ਤੇ ਭੱਜਣ ਦੀ ਕੋਸ਼ਿਸ਼ ਕੀਤੀ। ਪੁਲਿਸ ਦੇ ਫਾਇਰਿੰਗ ਕੀਤੀ ਤਾਂ ਪੁਲਿਸ ਨੇ ਰਿਟੈਲੀਏਸ਼ਨ 'ਚ ਫਾਇਰ ਕੀਤਾ ਤੇ ਉਹ ਜਵਾਬੀ ਕਾਰਵਾਈ 'ਚ ਇੱਕ ਬੰਦੇ ਤੇ ਗੋਲੀ ਵੱਜੀ ਔਰ ਬਾਈਕ ਡਿੱਗ ਪਈ ਤੇ ਬੰਦਾ ਵੀ ਉਹਦੇ ਨਾਲ ਡਿੱਗ ਪਿਆ ਤੇ ਦੂਜਾ ਬੰਦਾ ਜੋ ਸੀਗਾ ਬਾਈਕ ਤੇ, ਉਹ ਬੰਦਾ ਅੱਗੇ ਭੱਜ ਗਿਆ ਕਿਉਂਕਿ ਏਰੀਆ ਖੁੱਲ੍ਹਾ ਸੀਗਾ, ਸ਼ਾਮ ਦਾ ਸਮੇਂ ਸੀਗਾ ਤੇ ਵੈਜੀਟੇਸ਼ਨ ਕਾਫੀ ਸੀਗਾ ਤੇ ਬੰਦਾ ਅੱਗੇ ਭੱਜ ਗਿਆ। ਪੁਲਿਸ ਨੇ ਆਪਣੀ ਸਰਚ ਪਾਰਟੀ ਉਹਦੇ ਪਿੱਛੇ ਭੇਜੀ ਤੇ ਦੂਜਾ ਬੰਦਾ, ਉਹਦੀ ਜੋ ਆਈਡੈਂਟੀਟੀ ਹੈ ਉਹ ਬਨਵਾਰੀ ਉਹਦਾ ਨਾਂ ਹੈਗਾ ਤੇ ਆਗਰਾ ਜ਼ਿਲ੍ਹੇ ਤੋਂ ਬਿਲੋਂਗ ਕਰਦਾ, ਯੂਪੀ ਤੋਂ, ਕੌਸ਼ਲ ਗੈਂਗ ਜੋ ਹੈਗਾ ਉਹਦਾ ਮੈਂਬਰ ਹੈ। ਤੇ 12-15 ਦਿਨ ਪਹਿਲਾਂ ਜੋ ਹੁਸ਼ਿਆਰਪੁਰ 'ਚ ਇੱਕ ਇੰਸੀਡੈਂਟ ਹੋਇਆ ਸੀਗਾ, ਮੁੱਲਾਂਪੁਰ ਫਾਇਰਿੰਗ, ਉਸ 'ਚ ਇਹ ਮੇਨ ਸ਼ੂਟਰ ਸੀਗਾ। ਉਦੋਂ ਬਾਅਦ ਹੀ ਨੈਕਸਟ I think ਇੱਕ ਅੱਧੇ ਦਿਨ ਬਾਅਦ ਹੀ ਜੋ ਸੈਕਰਾਮੈਂਟ 'ਚ ਜੋ ਫਾਇਰਿੰਗ ਹੋਈ, ਉਹਦੇ ਵਿੱਚ ਵੀ ਇਹਦੇ ਇਨਵੋਲਵਮੈਂਟ ਸੀਗੀ ਤੇ ਆਹ ਵਾਲੇ ਤੋਂ ਸ਼ੋਰਿਟੀ ਦੇ ਨਾਲ ਸਾਨੂੰ ਪਤਾ ਹੈ ਕਿ ਇਨਵੋਲਵ ਸੀਗਾ ਕਿਉਂਕਿ ਇੱਕ ਵੱਡੀ ਗੈਂਗ ਦਾ ਮੈਂਬਰ ਹੈ ਤੇ ਮੇਨ ਸ਼ੂਟਰ ਹੈਗਾ, ਤੋ ਫੋਰ ਸ਼ੋਰ ਇਹਦੇ ਉੱਪਰ ਹੋਰ ਵੀ ਮੁਕੱਦਮੇ ਦਰਜ ਹੋਣਗੇ ਤੇ ਹੋਰ ਵੀ ਇਹਦੀ ਇਨਵੋਲਵਮੈਂਟ ਹੋਊਗੀ। ਸਾਡੇ ਏਰੀਆ 'ਚ ਕਿਸ ਕਿਸ ਕੇਸ 'ਚ ਇਨਵੋਲਵਡ ਹੈ, ਉਹ ਵੀ ਸਾਨੂੰ ਪਤਾ ਲੱਗ ਜਾਏਗਾ ਕਿਉਂਕਿ ਕਾਫੀ ਜ਼ਿਆਦਾ ਬਲੱਡ ਲਾਸ ਹੋਣ ਕਰਕੇ ਇਹਨੂੰ ਪਹਿਲਾਂ ਸਾਡਾ ਉਹ ਸੀਗਾ ਫਰਸਟ ਏਡ ਦਾ, ਤੋਂ ਸਿਵਲ ਹਸਪੀਟਲ 'ਚ ਇਹਦਾ ਇਲਾਜ ਚੱਲ ਰਿਹਾ। ਉਦੋਂ ਬਾਅਦ ਜਦੋਂ ਵੀ ਇਹ ਠੀਕ ਹੁੰਦਾ ਹੈ, ਇਹਦੀ ਇੰਟਰੋਗੇਸ਼ਨ ਹੁੰਦੀ, ਕੁਐਸਚਨਿੰਗ ਦੌਰਾਨ ਜੋ ਵੀ ਸਾਨੂੰ ਇਨਫੋਰਮੇਸ਼ਨ ਪਤਾ ਲੱਗਦੀ ਹੈ, ਉਹਨੂੰ ਡਿਵੈਲਪ ਕਰਕੇ ਅੱਗੇ ਤੋਂ ਅੱਗੇ ਜਿੰਨਾ ਵੀ ਅਸੀਂ ਸੋਲਵ ਕਰ ਪਾਏਂਗੇ ਕ੍ਰਾਈਮ, ਉਹ ਤੁਹਾਨੂੰ ਦੱਸ ਦਿਆ ਜਾਏਗਾ।
ਕਿੰਨੀਆਂ ਗੋਲੀਆਂ ਇਹ ਕਿੱਥੋਂ ਆ ਕਿੱਥੋਂ ਰਿਹਾ ਸੀ ਕੁਛ ਆਈ?
ਉਹ ਹਜੇ ਇਹਦੀ ਪੁੱਛਗਿੱਛ ਹੀ ਆਉਣਾ ਹੈਗਾ ਤੇ ਸਾਨੂੰ ਸਿਰਫ ਇੰਨਾ ਕਿ ਇਨਫੋਰਮੇਸ਼ਨ ਸੀਗੀ ਕਿ ਸਾਡੇ ਏਰੀਆ 'ਚ ਹੈਗਾ, ਕਿ ਸਾਡੇ ਏਰੀਆ 'ਚ ਕੋਈ ਵਾਰਦਾਤ ਨੂੰ ਅੰਜਾਮ ਨਾ ਦੇ ਪਾਈਏ ਤੇ ਉਸ ਤੋਂ ਪਹਿਲੇ ਪੁਲਿਸ ਕੀ ਕਾਰਵਾਈ ਹੋ ਚੁੱਕੀ ਹੈਗੀ।
ਠੀਕ ਹੈ, ਆਜੋ।